ਨਾ ਬੋਲ ਵਿੱਚ ਯਾਰ, ਸੀਪੀ ਸਾਹਿਬ ਦੇ ਗਰੁੱਪ ਚ।
ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਸੇ ਲੜੀ ਤਹਿਤ ਸਾਡੇ ਵੱਲੋਂ ਅ, ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੀ ਰੋਕਥਾਮ ਲਈ ਤੇ ਨਸ਼ਿਆਂ ਤਸਕਰਾਂ ਨੂੰ ਜਿਹੜਾ ਵਾ ਕਾਬੂ ਕਰਨ ਲਈ ਜਿਹੜੇ ਵਿਸ਼ੇਸ਼ ਉਪਰਾਲੇ ਜਿਹੜੇ ਚਲਾਏ ਜਾ ਰਹੇ ਆ, ਸਾਡੇ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰਕੇ ਇਲਾਕੇ ਵਿੱਚ ਨਾਕਾਬੰਦੀ ਤੇ ਗਸ਼ਤ ਲਈ ਭੇਜੀਆਂ ਜਾਂਦੀਆਂ ਤੇ ਤਾਂ ਜੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਸਕੀਏ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਇਸੇ ਲੜੀ ਦੇ ਤਹਿਤ ਸਾਡੇ ਵੱਲੋਂ ਕੱਲ ਸੈਣੀ ਚੌਂਕ ਦੇ ਨਜ਼ਦੀਕ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ ਦਸ ਗ੍ਰਾਮ ਹੈਰੋਇਨ ਤੇ ਨੌਂ ਸੌ ਅੱਸੀ ਰੁਪਏ ਜਿਹੜੀ ਡਰੱਗ ਮਨੀ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਬਤਾਲੀ ਇੱਕੀ ਬੀ ਸਤਾਈ ਇਕਾਹਠ ਪਚਾਸੀ ਤਹਿਤ ਜਿਹੜਾ ਥਾਣਾ ਸਦਰ ਅੰਮ੍ਰਿਤਸਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਤੇ ਇਹ ਪੁੱਛ ਪੜਤਾਲ 'ਚ ਤੇ ਜੋ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨੌਜਵਾਨ Swiggy ਕੰਪਨੀ ਦਾ Delivry ਬॉय ਬਣ ਕੇ ਉਸ ਉਸ ਕੰਮ ਦੀ ਆੜ ਦੇ ਵਿੱਚ ਇਹ ਹੈਰੋਇਨ ਜਿਹੜੀ ਆ ਵੇਚਣ ਦਾ ਧੰਦਾ ਕਰਦਾ ਸੀ।
ਕਿੱਧਰੋਂ ਆ ਰਿਹਾ ਸੀ?
ਤੇ ਇਹ ਸੈਣੀ ਚੌਕ ਦੀ ਤਰਫ ਤੋਂ ਆ ਰਿਹਾ ਸੀਗਾ ਤੇ ਨਾਕਾਬੰਦੀ ਦੌਰਾਨ ਜਿਹੜਾ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਰਿਕਵਰੀ ਕੀਤੀ ਗਈ ਹੈ ਤੇ ਇਸ ਦੀ ਪਛਾਣ ਜਨਮੀਤ ਸਿੰਘ ਹੈ ਜੀ, ਇਹ ਮਜੀਠਾ ਰੋਡ ਦਾ ਹੀ ਰਹਿਣ ਵਾਲਾ।